ਪੁਲਿਸ ਜਿਹੜੀ ਹੈਗੀ ਆ ਉਹ ਕੋਟਕਪੂਰਾ ਦੇ ਵਿੱਚ ਪਹੁੰਚੀ ਹੈ।
ਅਸੀਂ ਕੁੱਲ ਕਰੀਬ 1 ਕਰੋੜ ਦੀ ਸੰਪਤੀ ਦਰਜ ਕਰਾਈ ਹੈ। ਉਸੀ ਲੜੀ 'ਚ ਅਸੀਂ ਹਰੇਕ ਦੋਸ਼ੀ ਦੇ ਘਰ ਜਾ ਕੇ ਇਹ ਨੋਟਿਸ ਹੈ ਜਿਹੜਾ ਲਗਾ ਰਹੇ ਹਾਂ।
ਨਸ਼ਾ ਤਸਕਰਾਂ ਦੇ ਘਰ ਅੱਗੇ ਪੋਸਟਰ ਲਾਏ ਜਾ ਰਹੇ ਨੇ।
ਔਰ ਇਸ ਤੋਂ ਬਣਾਈ ਗਈ ਇੱਕ ਇੱਕ ਪੈਸੇ ਦੀ ਸੰਪਤੀ ਉਹਨੂੰ ਜ਼ਬਤ ਕਰਕੇ ਉਹਦੇ ਖਿਲਾਫ ਕਾਰਵਾਈ ਹੋਏਗੀ। ਜਿਹੜੇ ਵੀ ਨਸ਼ਾ ਸਮਗਲਰ ਹੈ, ਉਹਨਾਂ ਦੀ ਜਾਇਦਾਦ ਜਿਹੜੀ ਹੈ ਉਹਨੂੰ ਅਸੀਂ ਜ਼ਬਤ ਔਰ ਫਰੀਜ਼ ਕਰਵਾ ਸਕਦੇ ਹਾਂ ਔਰ ਇਹਦੇ ਦੋਸ਼ੀ ਨੂੰ 10 ਸਾਲ ਦੀ ਸਜ਼ਾ ਔਰ 1 ਲੱਖ ਜੁਰਮਾਨਾ ਵੀ ਹੋ ਚੁੱਕਾ। ਡਰੱਗ ਮਨੀ 2,49,400।
ਤਸਵੀਰਾਂ ਤੁਹਾਨੂੰ ਕੋਟਕਪੂਰੇ ਦਿਖਾ ਰਹੇ ਹਾਂ, ਜਿੱਥੇ ਨਸ਼ਾ ਤਸਕਰਾਂ ਦੇ ਘਰ ਅੱਗੇ ਪੋਸਟਰ ਲਾਏ ਜਾ ਰਹੇ ਨੇ। ਦੱਸ ਦਈਏ ਕਿ ਕੁਝ ਨਸ਼ਾ ਤਸਕਰ ਇਹੋ ਜਿਹੇ ਨੇ ਜਿਨ੍ਹਾਂ ਦੇ ਘਰ ਸੀਲ ਕੀਤੇ ਗਏ ਨੇ, ਕੀਤੇ ਵੀ ਜਾ ਰਹੇ ਨੇ। ਉੱਥੇ ਕੁਝ ਨਸ਼ਾ ਤਸਕਰ ਇਹੋ ਜਿਹੇ ਨੇ ਜਿਨ੍ਹਾਂ ਦੇ ਘਰ ਦੇ ਅੱਗੇ ਪੋਸਟਰ ਲਾਏ ਜਾ ਰਹੇ ਨੇ। ਪੁਲਿਸ ਜਿਹੜੀ ਹੈਗੀ ਆ ਉਹ ਕੋਟਕਪੂਰਾ ਦੇ ਵਿੱਚ ਪਹੁੰਚੀ ਹੈ। ਗੱਲ ਕਰੀਏ ਤਾਂ ਪਿਛਲੇ ਦਿਨੀ ਇਸ ਤੋਂ ਕੁਝ ਅਫੀਮ ਫੜੀ ਗਈ ਸੀ, ਘਰ ਪਹੁੰਚੇ ਹੈ ਜਿੱਥੇ ਪੁਲਿਸ ਵੱਲੋਂ ਜਿਹੜਾ ਹੈਗਾ ਉਹਨਾਂ ਦੇ ਘਰ ਦੇ ਅੱਗੇ ਪੋਸਟਰ ਲਾਇਆ ਜਾਏਗਾ। ਤਾਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਵੱਡੇ ਅਧਿਕਾਰੀ ਜਿਹੜੇ ਹੈਗੇ ਆ ਉਹ ਪਹੁੰਚ ਚੁੱਕੇ ਨੇ। ਤੁਸੀਂ ਦੇਖ ਸਕਦੇ ਹੋ ਡੀਐਸਪੀ ਚਰਨਜੀਤ ਦੀ ਅਗਵਾਈ ਦੇ ਵਿੱਚ ਜਿਹੜੇ ਟੀਮ ਜਿਹੜੀ ਪਹੁੰਚੀ ਆ। ਤਾਂ ਤੁਸੀਂ ਦੇਖ ਸਕਦੇ ਹੋ ਕਿ ਪੁਲਿਸ ਵੀ ਇੱਥੇ ਪਹੁੰਚੀ ਆ। ਤਾਂ ਇਹਨਾਂ ਵੱਲੋਂ ਪੁਲਿਸ ਜਿਹੜੀ ਹੈਗੀ ਆ ਉਹ ਜਿਹੜੇ ਹੈਗਾ ਨਸ਼ਾ ਤਸਕਰਾਂ ਦੇ ਘਰ ਦੇ ਅੱਗੇ ਜਿਹੜੇ ਹੈਗਾ ਉਹ ਪੋਸਟਰ ਜ਼ਰੂਰ ਲਾਏ ਜਾ ਰਹੇ। ਤੁਸੀਂ ਦੇਖ ਸਕਦੇ ਹੋ ਕਿ ਡੀਐਸਪੀ ਚਰਨਜੀਤ ਸਿੰਘ ਜਿਹੜੇ ਹੈਗੇ ਆ ਉਹ ਪਹੁੰਚ ਚੁੱਕੇ ਆ। ਤਾਂ ਦੇਖਣਾ ਹੋਵੇਗਾ ਕਿ ਅੱਜ ਕਿਹੋ ਜਿਹੀ ਜਿਹੜੀ ਹੈਗੀ ਆ ਪੁਲਿਸ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ। ਐਸਐਸਪੀ ਡਾਕਟਰ ਪ੍ਰਗਿਆ ਜੈਨ ਵੱਲੋਂ ਅੱਜ ਪ੍ਰੈਸ ਕਾਨਫਰੰਸ ਕੀਤੀ ਗਈ ਸੀ, ਜਿਸ ਨੂੰ ਲੈ ਕੇ ਨਸ਼ਾ ਤਸਕਰਾਂ ਦੇ ਕਈ ਘਰਾਂ ਦੇ ਸੀਲ ਕੀਤੇ ਗਏ ਤੇ ਕਈ ਘਰਾਂ ਦੇ ਪੋਸਟਰ ਲਾਏ ਗਏ ਨੇ। ਤਾਂ ਅੱਜ ਜਿਹੜਾ ਹੈਗਾ ਕੋਟਕਪੂਰਾ ਦੇ ਵਿੱਚ ਵੀ ਸਿੱਖਾਂ ਰੋਡ ਤੇ ਇੱਕ ਘਰ ਦੇ ਮੂਹਰੇ ਪੋਸਟਰ ਲਾਇਆ ਗਿਆ ਤੇ ਸਾਡੇ ਨਾਲ ਡੀਐਸਪੀ ਜੁੜੇ ਨੇ, ਗੱਲਬਾਤ ਕਰਦੇ ਇਹਨਾਂ ਨਾਲ ਕੀ ਕਹਿਣਾ। ਅੱਜ ਤੁਸੀਂ ਇੱਕ ਨਸ਼ਾ ਤਸਕਰ ਦੇ ਘਰ ਅੱਗੇ ਪੋਸਟਰ ਲਾਇਆ, ਕੀ ਮਾਮਲਾ ਪੂਰਾ ਜੀ?
ਦੇਖੀਏ, ਨਸ਼ਿਆਂ ਦੇ ਵਿਰੁੱਧ ਜਿਹੜੀ ਮੁਹਿੰਮ ਚਲਾਈ ਜਾ ਰਹੀ ਹੈ, ਉਹਦੇ ਵਿੱਚ ਮਾਨਯੋਗ ਡੀਜੀਪੀ ਸਾਹਿਬ ਦੀਆਂ ਹਦਾਇਤਾਂ ਮੁਤਾਬਕ ਔਰ ਐਸਐਸਪੀ ਫਰੀਦਕੋਟ ਸ਼੍ਰੀਮਤੀ ਪ੍ਰਗਿਆ ਜੈਨ ਜੀ ਦੀਆਂ ਜਿਹੜੇ ਦਿਸ਼ਾ ਨਿਰਦੇਸ਼, ਐਸਪੀਡੀ ਸਾਹਿਬ ਉਹਨਾਂ ਵੱਲੋਂ ਸਮੇਂ-ਸਮੇਂ ਤੇ ਜਿਹੜਾ ਹੈ ਨਸ਼ਿਆਂ ਦੇ ਵਿਰੁੱਧ ਜੋ ਵੀ ਕਾਨੂੰਨ ਦੇ ਤਹਿਤ ਕਾਰਵਾਈ ਕੀਤੀ ਜਾ ਸਕਦੀ ਹੈ, ਉਹਦੇ ਉਪਰਾਲੇ ਕੀਤੇ ਜਾਂਦੇ ਹਨ। ਉਸੀ ਲੜੀ ਵਿੱਚ ਹੀ ਇੱਕ ਅਸੀਂ ਜਿਹੜਾ ਐਨਡੀਪੀਐਸ ਦੇ ਕਾਨੂੰਨ ਤਹਿਤ ਪੁਲਿਸ ਨੂੰ ਇਹ ਹੱਕ ਹਾਸਲ ਹੈ ਕਿ ਅਸੀਂ ਜਿਹੜੇ ਵੀ ਨਸ਼ਾ ਸਮਗਲਰ ਹੈ, ਉਹਨਾਂ ਦੀ ਜਾਇਦਾਦ ਜਿਹੜੀ ਹੈ ਉਹਨੂੰ ਅਸੀਂ ਜ਼ਬਤ ਔਰ ਫਰੀਜ਼ ਕਰਵਾ ਸਕਦੇ ਹਾਂ। ਉਸੀ ਲੜੀ 'ਚ ਇਹ ਮੁਕੱਦਮਾ ਸਦਰ ਫਰੀਦਕੋਟ ਦਾ ਜਿਹੜਾ 2018 ਵਿੱਚ ਦਰਜ ਹੋਇਆ ਸੀ ਔਰ ਇਹਦੇ ਦੋਸ਼ੀ ਨੂੰ 10 ਸਾਲ ਦੀ ਸਜ਼ਾ ਔਰ 1 ਲੱਖ ਜੁਰਮਾਨਾ ਵੀ ਹੋ ਚੁੱਕਾ। ਉਸ ਦੀ ਪ੍ਰਾਪਰਟੀ ਜਿਹੜੀ ਹੈ ਉਹਦੇ ਵਿੱਚ ਇੱਕ ਮਾਰੂਤੀ ਕਾਰ ਔਰ ਇੱਕ ਡਰੱਗ ਮਨੀ 2,49,400, ਉਸ ਨੂੰ ਅਸੀਂ ਕੰਪੀਟੈਂਟ ਅਥਾਰਟੀ ਪਾਸੋਂ ਫਰੀਜ਼ ਕਰਵਾਇਆ ਹੈ। ਔਰ ਇਸ ਦੇ ਨਾਲ ਹੀ ਜਿਹੜੀ ਅੱਜ ਪ੍ਰੈਸ ਕਾਨਫਰੰਸ ਇੱਕ ਡਿਟੇਲ ਚ ਐਸਐਸਪੀ ਸਾਹਿਬ ਵੱਲੋਂ ਕੀਤੀ ਗਈ ਹੈ, ਉਹਦੇ ਵਿੱਚ ਉਹਨਾਂ ਨੇ ਦੱਸਿਆ ਸੀਗਾ ਕਿ 9 ਕੇਸਾਂ ਦੇ ਵਿੱਚ ਅਸੀਂ ਕੁੱਲ ਕਰੀਬ 1 ਕਰੋੜ ਦੀ ਸੰਪਤੀ ਦਰਜ ਕਰਾਈ ਹੈ। ਉਸੀ ਲੜੀ 'ਚ ਅਸੀਂ ਹਰੇਕ ਦੋਸ਼ੀ ਦੇ ਘਰ ਜਾ ਕੇ ਇਹ ਨੋਟਿਸ ਹੈ ਜਿਹੜਾ ਇਹ ਲਗਾ ਰਹੇ ਹਾਂ, ਤਾਂ ਕਿ ਜਿਹੜਾ ਆਮ ਜਨਤਾ ਵਿੱਚ ਇਹ ਮੈਸੇਜ ਜਾ ਸਕੇ ਕਿ ਨਸ਼ਿਆਂ ਦੇ ਵਿਰੁੱਧ ਜਿਹੜੀ ਹੈ ਕੋਈ ਵੀ ਢਿੱਲ ਨਹੀਂ ਵਰਤੀ ਜਾਏਗੀ ਔਰ ਇਸ ਤੋਂ ਬਣਾਈ ਗਈ ਇੱਕ ਇੱਕ ਪੈਸੇ ਦੀ ਸੰਪਤੀ ਉਹਨੂੰ ਜ਼ਬਤ ਕਰਕੇ ਉਹਦੇ ਖਿਲਾਫ ਕਾਰਵਾਈ ਹੋਏਗੀ।
ਤਾਂ ਤੁਸੀਂ ਦੇਖ ਸਕਦੇ ਹੋ ਕਿ ਅੱਜ ਪੁਲਿਸ ਵੱਲੋਂ ਇੱਕ ਨਸ਼ਾ ਤਸਕਰ ਦੇ ਘਰ ਅੱਗੇ ਪੋਸਟਰ ਲਾਇਆ ਗਿਆ ਤੇ ਦੱਸ ਦਈਏ ਕਿ ਐਸਐਸਪੀ ਡਾਕਟਰ ਪ੍ਰਗਿਆ ਜੈਨ ਵੱਲੋਂ ਅੱਜ ਪ੍ਰੈਸ ਕਾਨਫਰੰਸ ਕੀਤੀ ਸੀ, ਜਿਹਦੇ ਵਿੱਚ ਉਹਨਾਂ ਨੇ ਖੁਲਾਸੇ ਕੀਤੇ ਸੀ ਕਿ ਕਈ ਘਰ ਜਿਹੜੇ ਹੈਗੇ ਸੀਲ ਵੀ ਕੀਤੇ ਗਏ ਆ, ਤਾਂ ਹੋਰ ਵੀ ਜਿਹੜੀ ਕਿ ਫਰੀਦਕੋਟ ਪੁਲਿਸ ਵੱਲੋਂ ਲਗਾਤਾਰ ਕਾਰਵਾਈ ਚੱਲ ਰਹੀ ਹੈ। ਤਾਂ ਨਸ਼ਾ ਤਸਕਰਾਂ ਦੇ ਜਿੱਥੇ ਘਰ ਸੀਲ ਕੀਤੇ ਗਏ ਨੇ, ਤਾਂ ਉੱਥੇ ਕੁਝ ਨਸ਼ਾ ਤਸਕਰਾਂ ਦੇ ਘਰ ਦੇ ਅੱਗੇ ਪੋਸਟਰ ਵੀ ਲਾਏ ਜਾ ਰਹੇ ਨੇ। ਤਾਂ ਲਗਾਤਾਰ ਪੁਲਿਸ ਵੱਲੋਂ ਅਪਡੇਟ ਜਿਹੜੀ ਹੈਗੀ ਦਿਖਾਈ ਜਾ ਰਹੀ ਹੈ ਔਰ ਨਸ਼ਿਆਂ ਨੂੰ ਠੱਲ ਪਾਉਣ ਵਾਸਤੇ ਕਿਤੇ ਨਾ ਕਿਤੇ ਪੁਲਿਸ ਪੱਬਾਂ ਭਾਰ ਜ਼ਰੂਰ ਹੋਈ ਹੈ। ਕੈਮਰਾ ਪਰਸਨ ਯੁੱਗ ਦੇ ਨਾਲ Lok insaf Tv, ਕੋਟਕਪੂਰਾ।